ਹਾਂਜੀ, ਉਸ ਅਕਾਲ ਪੁਰਖ ਵਾਹਿਗੁਰੂ ਨੇ ਇਸ ਜ਼ਿੰਦਗੀ ਨੂੰ ਬੜਾ ਖੂਬਸੂਰਤ ਬਣਾਇਆ। ਸੋ ਤੁਸੀਂ ਬੇਫਜ਼ੂਲ ਦੇ ਚੱਕਰਾਂ ਦੇ ਵਿੱਚ ਜਾਂ ਬੇਫਜ਼ੂਲ ਦੇ ਮੁੱਦਿਆਂ ਦੇ ਵਿੱਚ ਆਪਣੀ ਲਾਈਫ ਆ ਜਿਹੜੀ, ਇਹਨੂੰ ਖਰਾਬ ਨਾ ਕਰਿਆ ਕਰੋ। ਪਰਮਾਤਮਾ ਨੇ ਤੁਹਾਨੂੰ ਜੋ ਵੀ ਸਮਾਂ ਦਿੱਤਾ, ਉਹ ਸਮੇਂ ਨੂੰ ਕਿਸੇ ਚੰਗੇ ਪਾਸੇ ਲਾਓ। ਅੱਜ ਮੈਂ ਇੱਕ ਛੋਟੀ ਜਿਹੀ ਵੀਡੀਓ ਤੇ ਛੋਟੀ ਜਿਹੀ ਉਦਾਹਰਨ ਤੋਂ ਤੁਹਾਨੂੰ ਇਹ ਚੀਜ਼ ਸਮਝਾਉਣਾ ਕਿ ਹਰ ਬੰਦੇ ਦਾ ਸੋਚਣ ਦਾ, ਦੇਖਣ ਦਾ ਇੱਕ ਅਲੱਗ ਨਜ਼ਰੀਆ ਤੇ ਹਰ ਬੰਦੇ ਨੂੰ ਪਰਮਾਤਮਾ ਨੇ ਇੱਕ ਦਾਇਰਾ ਰੱਖਿਆ ਹੋਇਆ, ਇੱਕ ਲਿਮਟ ਦਿੱਤੀ ਹੋਈ ਆ, ਉਹ ਉਸ ਦਾਇਰੇ ਦੇ ਵਿੱਚ ਹੀ ਸੋਚ ਸਕਦਾ। ਇਸ ਕਰਕੇ ਕਿਸੇ ਦੇ ਨਾਲ ਬਹਿਸ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ, ਕੋਈ ਤੁਕ ਨਹੀਂ ਬਣਦੀ। ਹੁਣ ਤੁਸੀਂ ਇਹ ਸਰਕਲ ਦੇਖਦੇ ਹੋ, ਤਿੰਨ ਸਰਕਲ ਨੇ। ਇਹ ਤਿੰਨ ਸਰਕਲ ਤਿੰਨ ਐਂਗਲਾਂ ਤੋਂ ਅਲੱਗ-ਅਲੱਗ ਦੇਖੋ ਤੁਸੀਂ ਤਾਂ ਤੁਹਾਨੂੰ ਦਿਖਾਈ ਦੇਣਗੇ। ਇਹ ਤਿੰਨੋਂ ਇੱਕੋ ਹੀ ਸਰਕਲ ਨੇ, ਉਹੀ ਸਰਕਲ ਅਲੱਗ-ਅਲੱਗ ਐਂਗਲ ਤੋਂ ਆ। ਹੁਣ ਜੇ ਆਪਾਂ ਇਕੱਲਾ ਇਕੱਲਾ ਕੋਈ ਇੱਕ ਬੰਦਾ ਇੱਕ ਪਾਸਿਓਂ ਸਰਕਲ ਨੂੰ ਦੇਖੇ, ਕੋਈ ਦੂਜਾ ਬੰਦਾ ਦੂਜੇ ਪਾਸਿਓਂ ਸਰਕਲ ਨੂੰ ਦੇਖੇ, ਕੋਈ ਤੀਜਾ ਬੰਦਾ ਤੀਜੇ ਪਾਸਿਓਂ ਸਰਕਲ ਨੂੰ ਦੇਖੇ ਤੇ ਉਹਨੂੰ ਕੋਈ ਚੌਥਾ ਬੰਦਾ ਆ ਕੇ ਪੁੱਛੇ, ਤਾਂ ਉਹ ਤਿੰਨੇ ਬੰਦਿਆਂ ਦੀ ਰਾਏ ਅਲੱਗ-ਅਲੱਗ ਆਪਣੇ ਹਿਸਾਬ ਨਾਲ ਹੋਊਗੀ। ਸੋ ਪਹਿਲੀ ਗੱਲ ਤਾਂ ਜਿਹੜੀ ਸਿਚੁਏਸ਼ਨ ਆ, ਉਹਨੂੰ ਦੇਖਣ ਵਾਲਾ ਬੰਦਾ ਸਾਨੂੰ ਨਹੀਂ ਪਤਾ ਉਹ ਕਿੱਥੋਂ ਖੜ੍ਹ ਕੇ ਉਹ ਸਿਚੁਏਸ਼ਨ ਨੂੰ ਦੇਖ ਰਿਹਾ। ਤੇ ਦੂਸਰੀ ਗੱਲ ਕਿ ਸਾਨੂੰ ਨਹੀਂ ਪਤਾ ਕੋਈ ਬੰਦਾ ਸਾਡੇ ਤੋਂ ਵੱਧ ਸਮਝਦਾਰ ਆ, ਅਸੀਂ ਉਹਦੀ ਸਮਝ ਤੱਕ ਨਹੀਂ ਪਹੁੰਚ ਰਹੇ, ਜਾਂ ਕੋਈ ਬੰਦਾ ਸਾਡੀ ਸਮਝ ਤੋਂ ਥੱਲੇ ਦਾ ਲੈਵਲ ਰੱਖਦਾ ਤੇ ਉਹ ਸਾਡੀ ਸਮਝ ਤੱਕ ਨਹੀਂ ਪਹੁੰਚ ਰਿਹਾ। ਸੋ ਇਸ ਕਰਕੇ ਖਾਸ ਕਰਕੇ ਧਾਰਮਿਕ ਮੁੱਦਿਆਂ ਦੇ ਉੱਤੇ ਕਿਸੇ ਨਾਲ ਬਹਿਸ ਕਰਨ ਦਾ ਕੋਈ ਮਤਲਬ ਨਹੀਂ। ਸੋ ਖੁਸ਼ ਰਿਹਾ ਕਰੋ ਜ਼ਿੰਦਗੀ ਦੇ ਵਿੱਚ, ਕਿਸੇ ਨਾਲ ਗੁੱਸੇ ਹੋਣ ਦੀ ਲੋੜ ਹੀ ਨਹੀਂ ਹੈਗੀ। ਸਭ ਦੇ ਵਿੱਚ ਉਹ ਆਪ ਹੀ ਆ ਪਰਮਾਤਮਾ, ਉਹਦਾ ਹੀ ਅੰਸ਼ ਆ ਸਾਰੇ ਜਾਣੇ। ਸੋ ਕਿਤੇ ਨਾ ਕਿਤੇ ਜਾ ਕੇ ਅਸੀਂ ਸਾਰੇ ਇੱਕ ਦੂਜੇ ਨਾਲ ਮਿਲਦੇ ਹਾਂ, ਇੱਕ ਦੂਜੇ ਨਾਲ ਲਿੰਕ ਹੁੰਦੇ ਹਾਂ ਤੇ ਕੋਈ ਸਮਾਂ ਆਉਂਦਾ ਜਦੋਂ ਹਰ ਕੋਈ ਉਸ ਪਰਮਾਤਮਾ ਦੇ ਵਿੱਚ ਲੀਨ ਕਰਦਾ ਤੇ ਕੋਈ ਕਿੰਨੇ ਜਨਮਾਂ ਤੋਂ ਬਾਅਦ, ਕੋਈ ਕਿੰਨੇ ਜਨਮਾਂ ਤੋਂ ਬਾਅਦ ਭਟਕ ਕੇ ਤੇ ਜਾਣਾ ਉੱਥੇ ਹੀ ਆ, ਪਰਮਾਤਮਾ ਦੇ ਵਿੱਚ ਲੀਨ ਹੀ ਹੋਣਾ ਸਾਰਿਆਂ ਨੇ ਇੱਕ ਦਿਨ। ਸੋ ਇਹ ਬੇਫਜ਼ੂਲ ਦੇ ਮੁੱਦਿਆਂ ਨੂੰ ਛੱਡੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਿਆ ਕਰੋ। ਜ਼ਿੰਦਗੀ ਬਹੁਤ ਖੂਬਸੂਰਤ ਆ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲਓ, ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।